ਬਟਾਲਾ ਦੇ ਵਿੱਚ ਇੱਕ ਆਰਐਮਪੀ ਡਾਕਟਰ ਦੇ ਉੱਪਰ ਕਾਤਲਾਨਾ ਹਮਲਾ ਹੋਇਆ ਏ ਤੇ ਇਸ ਹਮਲੇ ਦੇ ਵਿੱਚ ਜਿਹੜਾ ਉਹ ਡਾਕਟਰ ਆ, ਉਹ ਉਹਦੀ ਮੌਤ ਹੋ ਚੁੱਕੀ ਆ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਡਾਕਟਰ ਆ, ਬਟਾਲਾ ਦੇ ਹੀ ਇੱਕ ਪਿੰਡ ਕੈਲੇ ਦੇ ਵਿੱਚ, ਕੈਲੇ ਕਲਾਂ ਪਿੰਡ ਦਾ ਨਾਂ ਏ, ਉੱਥੇ ਤੀਹ ਸਾਲਾਂ ਤੋਂ ਆਪਣੀ ਮੈਡੀਕਲ ਸਟੋਰ ਚਲਾ ਰਿਹਾ ਸੀ, ਨਾਲ ਨਾਲ ਕੁਝ ਦਵਾਈਆਂ ਵੀ ਲੋਕਾਂ ਨੂੰ ਦਿੰਦਾ ਸੀ। ਤਾਂ ਜਦੋਂ ਰਾਤੀ ਡਾਕਟਰ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਰਾਸਤੇ ਦੇ ਵਿੱਚ ਉਸ ਡਾਕਟਰ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਸ ਡਾਕਟਰ ਦੀ ਮੌਤ ਹੋ ਚੁੱਕੀ ਆ। ਉਹਦੇ ਬੇਟਿਆਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਐਫ ਆਈ ਆਰ ਦਰਜ ਕਰ ਲਈ ਆ ਤੇ ਜਿਹੜੇ ਦੋਸ਼ੀ ਵਿਅਕਤੀ ਆ, ਉਹਨਾਂ ਦੀ ਭਾਲ ਜਾਰੀ ਆ। ਅੱਜ ਉਸ ਪਰਿਵਾਰ ਨੇ ਪਠਾਨਕੋਟ ਅੰਮ੍ਰਿਤਸਰ ਜਿਹੜਾ ਹਾਈਵੇ ਆ, ਉਹ ਵੀ ਜਾਮ ਕੀਤੀ ਰੱਖਿਆ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਮੌਕੇ ਦੇ ਉੱਪਰ ਵੀ ਲੇਟ ਪਹੁੰਚੀ, ਅਸੀਂ ਪੁਲਿਸ ਨੂੰ ਫੋਨ ਕਰਦੇ ਰਹੇ ਪਰ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਦੂਸਰੇ ਪਾਸੇ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਐਫ ਆਈ ਆਰ ਦਰਜ ਕਰ ਰਹੀ ਕਰ ਲਈ ਆ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਆ। ਇਨਵੈਸਟੀਗੇਸ਼ਨ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ